ਮਿੱਤਰੋ, welcome ਹੈ ਜੀ ਸਾਰਿਆਂ ਦਾ ਨਵੇਂ ਵਲੌਗ ਦੇ ਵਿੱਚ। ਤੇ ਵਲੌਗ ਰਾਤ ਨੂੰ ਹੀ ਲੱਗੇ ਸਟਾਰਟ ਕਰਨ। ਤੇ ਆਪਾਂ ਹੁਣ ਲੱਗੇ ਆ ਟਰਾਲੀ ਮਗਰ ਪਾਉਣ ਤੇ ਟਰੈਕਟਰ ਲੋਡ ਕਰ ਲਈਏ। ਸਵੇਰ ਨੂੰ ਜਾਣਾ ਆ ਇੱਧਰ ਬਰਨਾਲੇ ਵੱਲ, ਮੱਤੀ ਪਿੰਡ, ਉੱਥੇ ਆ ਟਰਾਲੀ ਖਿੱਚ ਮੁਕਾਬਲਾ। ਤੇ ਟਰਾਲੀਆਂ ਦੇ ਵਿੱਚ ਟਰੈਕਟਰ ਲੋਡ ਕਰ ਲਈਏ। ਤਾਂ ਪਹਿਲਾਂ ਆਪਾਂ ਟਾਇਰਾਂ ਦੇ ਉੱਤੇ ਵਿੱਚ ਵਜਨ ਵੁਜਨ ਚੈੱਕ ਕਰਨਾ ਆ ਪਹਿਲਾਂ, ਤਾਂਹੀਓ ਜੌਨ ਡੀਅਰ ਮਗਰ ਟਰਾਲੀ ਲੱਗੇ ਪਾਉਣ। ਇਹਦੇ ਵਿੱਚ ਫੇਰ ਆਪਾਂ ਦੂਆ ਹਾਲੈਂਡ ਚਾੜ੍ਹ ਕੇ ਦੇਖਾਂਗੇ ਵੀ ਟਾਇਰ ਕਿੰਨੇ ਕੁ ਦਬਦੇ ਆ, ਵੀ ਉਸ ਹਿਸਾਬ ਦੇ ਵੀ ਟਾਇਰਾਂ ਦੀ ਸੈਟਿੰਗ ਕਰਾਂਗੇ ਹਵਾ ਦੀ। ਪਹਿਲਾਂ ਇਹਨੂੰ ਮੋਹਰੇ ਪਾਵਾਂਗੇ, ਇਹਦੇ ਨਾਲ ਚੈੱਕ ਕਰਾਂਗੇ, ਫੇਰ ਹਾਲੈਂਡ ਮੋਹਰੇ ਪਾਵਾਂਗੇ ਆਪਣੇ ਵਾਲਾ। ਦੂਆ ਟਰੈਕਟਰ ਵਿੱਚ ਚਾੜ੍ਹ ਕੇ ਫੇਰ ਟਰਾਲੀ ਦੇ ਮੋਹਰੇ ਵਜਨ ਪਾ ਕੇ ਫੇਰ ਦੇਖਾਂਗੇ। ਆਹ ਖੜਾ ਘੋੜਾ ਬਾਸੀ 36 ਦੀ, ਤੇ ਉਹ ਅੰਦਰ ਖੜਾ ਦੂਜਾ ਘੋੜਾ ਆਪਣਾ। ਉਹ ਕਰੋ ਚੈੱਕ। ਇਹਨੂੰ ਵਿੱਚ ਚਾੜ੍ਹ ਕੇ ਉਹਦਾ ਵਜਨ ਚੈੱਕ ਕਰਾਂਗੇ ਪਹਿਲਾਂ ਟਾਇਰਾਂ ਦਾ, ਕਿੰਨੇ ਕੁ ਟਾਇਰ ਲਿਫਦੇ ਆ। ਬੈਕ ਪਿੱਛੇ ਨੂੰ, ਬੈਕ ਇਹ ਲੈ ਚੱਲ। ਹੁਣ ਇਹਨੂੰ ਇੱਧਰ ਨੂੰ ਬਾਹਰ ਨੂੰ ਕੱਢ ਲਾ। ਟਰਾਲੀ ਬਹੁਤ ਵੱਡੀ ਆ ਮਿੱਤਰੋ, ਇਹ ਕੰਟਰੋਲ ਕਰਨੀ ਕਿਹੜੀ ਸੌਖੀ ਆ। ਟਰਾਲੀ ਦਾ ਵਜਨ ਬਹੁਤ ਹੋ ਜਾਂਦਾ ਹੈ। ਚੱਲ ਜਾ ਬੈਕ, ਬੈਕ ਕਰ ਲਾ। ਚਲੋ ਹੁਣ ਤੇ ਟਰੈਕਟਰ ਲੱਦਦੇ ਆ, ਫੇਰ ਮਿਲਦੇ ਆ ਜਾ ਕੇ। ਇਹਨੂੰ ਚੈੱਕ ਕੀਤਾ ਆ, ਇਹਦਾ ਟਾਇਰ ਬਹਿੰਦੇ ਆ। ਚੱਲ ਆਪਾਂ ਕੁਛ ਉੱਥੇ ਜਾ ਕੇ ਹਵਾ ਘਟਾਵਾਂਗੇ ਜੇ ਘਟਾਉਣੀ ਪੈ ਗਈ ਆ। ਟਰੈਕਟਰ ਮੈਂ ਚਾੜ੍ਹਿਆ ਆ, ਤਾਂ ਹੁਣ ਉਹਦਾ ਆਪਾਂ ਦੇਖਦੇ ਆ ਹਾਲੈਂਡ ਦੇ ਟਾਇਰ। ਚੱਲ ਬਈ ਚੱਲ ਚੋਬਰਾ। ਉਹ ਟੌਪ ਲੈਂਕਾਂ ਥੱਲੇ ਕਰ ਲਾ। ਲਓ ਵੀ ਮਿੱਤਰੋ, ਹੁਣ ਇਹਨੂੰ ਵੀ ਲੱਦ ਲਈਏ। ਕਰਤੇ ਘੋੜੇ ਲੋਡ ਤੇ ਹੁਣ ਇਹਨਾਂ ਨੂੰ ਲਿਆ ਕਰਦੇ ਆ ਖੜੇ, ਤਾਂ ਫਿਰ ਸਵੇਰ ਨੂੰ ਟਾਈਮ ਨਾਲ ਆਪਾਂ ਤੁਰ ਪੈਣਾ।
ਵਿੱਚ ਹੀ ਬਹਿ ਜਾ।
ਵਿੱਚੇ ਬਹਿ ਜਾ।
ਮੋਟਰਸਾਈਕਲ ਚੱਲ ਜਾਵੇਂ।
ਮਿੱਤਰੋ, ਟਿਕਾਣੇ ਤੇ ਲੱਗ ਗਈ ਆਪਣੀ ਟਰਾਲੀ, ਟਰੈਕਟਰ ਕਰਤੇ ਲੋਡ ਵਿੱਚ ਤੇ ਸਵੇਰ ਨੂੰ ਟਾਈਮ ਨਾਲ ਚੱਲਾਂਗੇ ਹੁਣ ਆਪਾਂ। ਬਾਕੀ ਮਿਲਦੇ ਆ ਸਵੇਰੇ ਹੁਣ। ਮਿੱਤਰੋ, welcome ਹੈ ਜੀ ਨਵੇਂ ਦਿਨ ਵਿੱਚ ਸਾਰਿਆਂ ਦਾ। ਉਮੀਦ ਕਰਦਾ ਵੀ ਸਾਰੇ ਸੱਜਣ ਮਿੱਤਰ ਠੀਕ ਠਾਕ ਹੋਊਗੇ। ਤਾਂ ਸਵੇਰ ਦੇ 5 ਵੱਜ ਚੁੱਕੇ ਆ, ਤਾਂ ਲੱਗੇ ਆਪਾਂ ਬਸ ਰਸਤੇ 'ਚ ਹੀ ਖੜੇ ਆ, ਆਪਣੇ ਦੂਏ ਵੀ ਯਾਰਾਂ ਬੇਲੀਆਂ ਦੀ ਉਡੀਕ ਕਰ ਰਹੇ ਆ। ਉਹ ਟਰੈਕਟਰ ਆਉਂਦੇ ਆ ਤੇ ਬਸ ਉਹ ਆ ਜਾਣ ਤਾਂ ਫੇਰ ਆਪਾਂ ਤੁਰ ਪੈਣਾ ਆ। ਜਗਾਤੀ?
ਜਗਾਤੀ ਭਾਜੀ, ਹੂਟਰ ਵੀ ਜਗਾ।
ਹੂਟਰ ਬੰਦ ਕਰ ਦੇ।
ਨਹੀਂ, ਉਹਦਾ ਸੋਹਣਾ ਲੱਗਦਾ।
ਜਾਨੇ ਗੱਲ ਏਦਾਂ, ਆਪਾਂ ਪਿੱਛੇ ਗੱਡੀ 'ਚ ਹੋਣਾ, ਆਪਣੀਆਂ ਅੱਖਾਂ 'ਚ।
ਆਪਣਾ ਬੰਦ, ਹੂਟਰ ਬੰਦ ਕਰ ਦੇ, ਕੱਲੀ ਬਾਹਰ ਚੱਲੀ ਜਾਣ ਦੇ। ਬਸ ਦੂਏ ਟਰੈਕਟਰ ਆਪਣੇ ਆ ਜਾਣ, 855 ਤੇ ਹਾਲੈਂਡ।
ਆ ਤਾਂ ਘੜੀਆਂ ਦਾ ਵੀ ਹਾਸਾ ਨਿਕਲਿਆ ਵੀ ਜਿਹੜੇ ਬੰਦੇ ਉੱਠ ਕੇ ਚੱਲੇ।
<laughs> ਸਹੀ ਗੱਲ ਆ, ਅੱਜ ਇੰਨੇ ਛੇਤੀ ਉੱਠੇ ਆ, ਨਹੀਂ ਤਾਂ।
ਓਏ ਲਵੀ, ਅੱਜ ਤਾਂ ਮੈਂ ਕਿਹਾ ਘੜੀਆਂ ਦਾ ਵੀ ਹਾਸਾ ਨਿਕਲ ਗਿਆ ਜਦੋਂ।
ਸਾਲਾ ਮੈਂ ਤੈਨੂੰ ਦੱਸਿਆ, ਅਲਾਰਮ ਵੱਜਿਆ, ਮੈਂ ਕਿਹਾ ਸਾਲਾ ਅਲਾਰਮ ਵੱਜੀ ਜਾਂਦਾ, ਮੈਂ ਬੰਦ ਕਰਤਾ। 4 ਵਜੇ ਭਾਈ ਦਾ ਫੋਨ ਆਇਆ, ਮੈਂ ਕਿਹਾ ਭਾਂ ਉਹ ਤਾਂ ਜਾਣਾ ਸੀਗਾ ਆਪਾਂ। ਤੇ ਮੈਂ ਦੇਖਿਆ ਉੱਠ ਕੇ 4 ਹੀ ਵੱਜੇ ਸੀਗੇ।
ਮੈਂ ਜਦੋਂ ਮਾਮਾ ਲੰਘਿਆ, ਮੈਂ ਕਿਹਾ 3:30 ਹੀ ਨਹੀਂ ਹੋਏ, ਮੈਂ ਅਲਾਰਮ 3:30 ਵਜੇ ਦਾ ਲਾਇਆ ਸੀ। ਮੈਂ ਕਿਹਾ ਖਰੇ ਮੇਰੇ ਤੋਂ ਲੱਗਾ ਹੀ ਨਹੀਂ, ਮੈਂ ਕਿਹਾ ਸਾਲਾ ਇਹਨਾਂ।
ਉਹੀ ਉੱਠ ਕੇ ਟਾਈਮ ਦੇਖਿਆ, ਮੈਂ ਕਿਹਾ
ਮੈਨੂੰ ਕਹਿੰਦਾ ਜੱਸਾ ਦੇਖ ਲਾ, 2 ਵਜੇ ਦਾ ਉੱਠਿਆ। ਮੈਂ ਕਿਹਾ ਉਹਨੂੰ ਨੀਂਦ ਨਹੀਂ ਆਈ ਹੋਣੀ।
ਜੱਸਾ ਨਹੀਂ ਆ, ਸੁੱਤਾ ਹੀ ਨਹੀਂ।
ਸੁੱਤਾ ਹੀ ਨਹੀਂ। ਮੈਂ ਕਿਹਾ ਇਹਨੇ 2, 4 ਵਜੇ ਮੈਂ ਇੰਸਟਾ ਖੋਲ੍ਹਿਆ, 2 ਵਜੇ ਰੀਲ ਲਾਈਕ ਕੀਤੀ ਸੀ ਮੇਰੀ।
ਮਿੱਤਰੋ, ਆ ਗਏ ਆਪਣੇ ਘੋੜੇ। ਆ ਇੱਕ ਵਿੱਚ ਲੱਦਿਆ ਆ, ਇੱਕ ਆ ਦੇ ਆ ਗਏ ਆਪਣੇ ਜਵਾਨ। ਉਹ ਇੱਥੋਂ ਫੇਰ ਕਿੱਧਰ ਦੀ ਚੱਲੀਏ? ਓਏ ਮਿੱਤਰੋ, ਟੈਂਕੀ ਫੁੱਲ ਕਰਾ ਲਈਏ ਘੋੜੇ ਦੀ, ਤੇ ਦੂਆ ਸਵਰਾਜ ਮਗਰ ਆ ਰਿਹਾ ਆ, ਤੇ ਇਹ ਚ ਆਪਾਂ ਤੇਲ ਪਵਾ ਲਈਏ। 1 ਘੰਟਾ ਲੇਟ ਚੱਲ ਰਹੇ ਆ ਆਪਾਂ ਨਾ ਟਾਈਮ ਤੋਂ, ਪੂਰਾ 1 ਘੰਟਾ। ਚਲੋ, ਦਿਨ ਚੜ੍ਹ ਗਿਆ, ਲੋ ਹੋ ਗਈ ਆ। ਜਗਰਾਵੀਂ ਪਹੁੰਚ ਗਏ ਆ। ਵੀ ਰਿਐਕਸ਼ਨ ਜਨਤਾ ਦੇ ਬੜੇ ਵਧੀਆ ਮਿਲ ਰਹੇ ਆ, ਬੜੇ ਦੇਖਦੀ ਜਨਤਾ ਹੈ ਨਿਗਾਹ ਦੇ ਨਾਲ, ਗੌਰ ਨਾਲ।
ਇੱਕ ਡਰਾਈਵਰ ਵੀ ਆਪਣਾ ਫੁੱਲ ਤਿੱਖਾ।
ਸਾਡਾ ਡਰਾਈਵਰ ਵੀ ਫੁੱਲ ਤਿੱਖਾ ਆ ਘੋੜੇ ਦਾ, ਉੜਦਾ ਹੀ ਜਾਂਦਾ, ਉੜਦਾ ਹੀ। ਆਹ ਕਰੋ ਚੈੱਕ ਰਿਐਕਸ਼ਨ, ਆਹ ਦੇਖੋ।
ਬਾਬਾ ਪਿੱਛੇ ਰਹਿ, ਟਰਾਲੀ ਘੁੰਮਦੀ ਬਹੁਤ ਛੇਤੀ।
ਬਹੁਤ ਘੁੰਮਦੀ ਆ ਟਰਾਲੀ, ਬਾਬਾ ਪਿੱਛੇ ਰਹਿ।
ਉਹ ਨਾ ਸਕੂਟਰ ਦਾ ਹੈਂਡਲ ਸੰਗਲ 'ਚ ਫਸ ਜਾਵੇ।
ਬਾਬੇ ਦੀ ਨਿਗਾਹ ਹੀ ਸਿੱਧੀ ਉਧਰ ਨੂੰ ਗੱਡੀ ਆ।
ਬਾਬਾ ਵੇਖਣ ਹੀ ਡਿਆ ਵੀ ਗੈਪ ਕਿੰਨਾ ਰਹਿ ਗਿਆ।
ਸਹੀ ਗੱਲ ਆ। ਹੋਰ ਵੀ ਮਿੱਤਰੋ, ਠੀਕ ਠਾਕ ਆ?
ਨੀਂਦ 'ਚ ਆ ਭਾਜੀ ਹਲੇ ਤਾਂ।
ਮੰਗਾ ਸਾਡਾ ਨੀਂਦ 'ਚ ਆ ਹਲੇ।
ਮੰਗਾ ਕਹਿੰਦਾ ਸੋਣਾ ਹੈ ਭਾਜੀ, ਨੀਂਦ ਵਿਚਾਰੇ ਨੂੰ ਆਈ ਨਹੀਂ ਹੈਗੀ।
ਸੌ ਨਹੀਂ ਹੋਣਾ, ਹੁਣ ਨਹੀਂ ਸੌ ਹੋਣਾ। ਹਾਂਜੀ ਮਿੱਤਰੋ, ਇੱਕ ਹੁਣ ਪਰੌਠਾ ਛਕ ਲਈਏ ਤਾਂ ਆਹ ਲਾ ਤੇ ਘੋੜੇ ਇੱਧਰ, ਤਾਂ ਉਹ ਉਹਦੇ ਆਪਣੇ ਦੂਜੇ। ਮੁੜ ਕੇ ਵੀ ਦੱਬੀ ਜਾਣਾ ਆ ਹੁਣ ਵੀ, ਇੱਕ ਰੋਟੀ ਖਾਧੀ ਹੋਊਗੀ ਤਾਂ ਫੇਰ ਟਾਈਮ ਨਾਲ ਉੱਠੇ ਆ, ਭੁੱਖ ਲੱਗੀ ਆ ਬਹੁਤ ਚਿਰ ਦੀ। ਚੱਲ ਰਹੇ ਆ ਪਰੌਠੇ ਜੋਰਾਂ ਸ਼ੋਰਾਂ ਦੇ। ਬਸ ਹੁਣ ਚਾਹ ਦਾ ਕੱਪ ਕੱਪ ਪੀਏ ਤਾਂ ਚੱਲੀਏ।
ਭਰਾ ਨੂੰ ਵੀ ਆਲੂ ਵਾਲੇ ਪਰੌਂਠੇ ਕਿਹਾ ਸੀ, ਗੋਭੀ ਵਾਲੇ ਖਿਲਾਤੇ ਸਾਨੂੰ।
ਪਤਾ ਨਹੀਂ ਕਿਹੜੇ ਕਿਹੜੇ ਆ।
ਰਾਤ ਦੀ ਸਬਜ਼ੀ ਬਚੀ ਹੋਈ, ਗੋਭੀ ਖਿਲਾਤੀ। ਇਹ ਕੋਈ ਕਹਿੰਦਾ ਹੋਇਆ ਜਾਂਦਾ। ਮੈਂ ਇੱਧਰ ਪੁੱਠੇ ਪਾਸੇ ਦੀ ਜਾਂਦੇ ਆ ਨਾ, ਕੱਢ ਕੇ ਮੋਟਰਸਾਈਕਲ ਨਾ।
ਇਹ ਬਿਮਾਰੀ ਆ ਇਹਨਾਂ ਨੂੰ ਭਾਈ।
ਬਿਮਾਰੀ ਆ ਇਹ, ਪੁੱਠੇ ਪਾਸੇ ਦੀ ਜਾਣਾ। ਉਹ ਬਸ ਥੋੜ੍ਹੀ ਵਾਟ ਹੀ ਰਹਿ ਗਈ ਆ, ਪਹੁੰਚ ਚੱਲੇ ਆ। ਮਾੜੀ ਜਿਹੀ ਰੈਸਟ ਜਿਹੀ ਕਰ ਲਈਏ। ਟਰੈਕਟਰ ਕੀਤੇ ਆ ਖੜ੍ਹੇ। ਬਸ 30-35 ਕਿਲੋਮੀਟਰ ਵਾਟ ਰਹਿ ਗਈ ਆ। ਹਾਂਜੀ। ਕਿੱਦਾਂ?
ਪਿੱਛੋਂ ਰੋਡ ਖਰਾਬ ਸੀ, ਹੁਣ ਵਧੀਆ।
ਆਹ ਰੋਡ ਗਾਂਹ ਨੂੰ ਵਧੀਆ ਆਈ ਜਾਣਾ ਇਦੋਂ। ਗਾਂਹ ਨੂੰ ਰੋਡ ਵਧੀਆ। ਹਾਂ, ਹਾਂ, ਰੋਡ ਵਧੀਆ ਆਈ ਜਾਂਦਾ, ਜਿਸ ਤਰ੍ਹਾਂ ਵਾਟ ਵਧੀ ਜਾਂਦੀ। ਲਓ ਵੀ ਮਿੱਤਰੋ, ਆ ਗਿਆ ਟਰੈਕਟਰ ਤੇ ਇੱਧਰ ਆਪਣਾ ਹਰਮਨ ਭਰਾ ਵੀ ਆ ਗਿਆ। ਹੋਰ ਭਰਾ ਜੀ, ਠੀਕ ਠਾਕ?
ਵਧੀਆ ਭਾਜੀ, ਵਧੀਆ, ਤੁਸੀਂ ਸੁਣਾਓ?
ਵਧੀਆ ਵਧੀਆ, ਐਨ ਵਧੀਆ। ਭਰਾ ਮੂਹਰੇ ਪਹੁੰਚਿਆ ਸੀਗਾ ਸਾਡੇ ਤੋਂ welcome ਕਰਨ ਦੇ ਲਈ। ਤੇ ਆਪਾਂ ਹੁਣ ਲਾਈਏ ਫੇਰ ਟਰਾਲੀ, ਹੈ ਨਾ, ਟਰੈਕਟਰ ਲਾ ਲਈਏ ਨਾ ਭਾਜੀ। ਆ ਜਾਓ, ਲੈ ਆਓ ਗੱਡੀ, ਉਧਰ ਹੀ ਲੈ ਆਵੋ। ਬਸ ਬਸ ਸਹੀ ਆ। ਮੰਗਿਆ, ਖੋਲ ਲਾ ਪਿੱਛੇ ਡਾਲਾ।
ਜਗ੍ਹਾ ਵਧੀਆ ਮਿਲ ਗਈ।
ਆਹ ਜਗ੍ਹਾ ਵਧੀਆ। ਦੂਜਾ ਖੋਲੋ ਡਾਲਾ ਫੇਰ। ਟਰੈਕਟਰ ਆਪਾਂ ਲੈ ਲਾ ਤੇ ਉਹਨੂੰ ਲੱਗੇ ਆ ਹਾਲੈਂਡ ਨੂੰ ਲਾਉਣ। ਲੈ ਵੇ ਮਿੱਤਰੋ, ਲੱਗਾ ਟਰੈਕਟਰ ਚੱਲਣ। ਇਸ ਤੋਂ ਬਾਅਦ ਆਪਣਾ ਨੰਬਰ ਆ।
ਔਰ ਬਾਈ, ਮੈਂ ਇੱਕ ਬੇਨਤੀ ਕਰਦਾ ਬਾਈ, ਜਦੋਂ ਟਰੈਕਟਰ ਸਟਾਰਟ ਹੋਇਆ, ਚੱਲਿਆ ਸ਼ੁਰੂ ਹੋਇਆ।
ਲੋਡ ਬਹੁਤ ਜ਼ਿਆਦਾ ਆ ਟਰਾਲੀ 'ਚ, ਮਿੱਟੀ ਬਹੁਤ ਜ਼ਿਆਦਾ ਪਾਈ ਆ। ਉਹ ਟੋਏ ਨਾ ਪਾ। ਓ ਯਾਰ, JCB ਲਾ ਲਾ, ਟੋਏ ਪਈ ਜਾਂਦੇ ਆ ਯਾਰ, ਟੋਏ ਪਈ ਜਾਂਦੇ ਆ। ਆ ਵੀ ਮਿੱਤਰੋ, ਥੋੜ੍ਹਾ ਪਾਣੀ ਕੱਢ ਲਈਏ।
ਬਹੁਤ ਪ੍ਰੈਸ਼ਰ ਆ। ਇੱਧਰ ਜੀ ਹੋ ਕੇ ਲਾ ਦੇ।
ਬਾਈ ਯਾਰ, ਟਾਈਮ ਜਿਹੜਾ ਬਹੁਤ ਹੋ ਚੁੱਕਿਆ ਹੈ, ਟਾਈਮ ਦੀ ਆਪਾਂ
ਹੁਣ ਕਮੇਟੀ ਵਾਲਿਆਂ ਦਾ ਟਰੈਕਟਰ ਚੱਲਣ ਲੱਗਾ, ਮਿੱਟੀ ਲਾਹੀ ਆ ਟਰਾਲੀ ਦੇ ਵਿੱਚੋਂ।
ਔਰ ਉਧਰ ਗਗਨ ਗੁਰਥੜੀ, ਵਤਨ ਗੁਰਥੜੀ, ਦੀਪ ਗੁਰਥੜੀ, ਜਸਪ੍ਰੀਤ ਬੇਨੜਾ, ਸਾਡੇ ਭਰਾ ਕਹਿੰਦੇ ਪੁੱਜੇ ਹੈ। ਸਾਰੇ ਬਾਈਆਂ ਦਾ ਸਤਿਕਾਰ ਹੈ ਔਰ ਬਹੁਤ ਬੜਾ ਧੰਨਵਾਦ ਹੈ। ਆ ਜਿਹੜਾ ਇੱਕ ਦੋ ਚੱਕਰ ਜਿਹੜੇ ਲਗਾਏ ਜਾ ਰਹੇ ਹੈ, ਕਿਉਂਕਿ ਪ੍ਰੋਪਰ ਮਿੱਟੀ ਜਿਹੜੀ ਇੱਕ ਸਾਰ ਹੋ ਜਾਣੀ ਹੈ ਔਰ ਉਸ ਤੋਂ ਬਾਅਦ ਫੇਰ ਜਿਹੜੇ ਮੇਰੇ ਵੀਰੋ ਟਰਾਲੀ ਖਿੱਚ ਮੁਕਾਬਲੇ।
ਰੁਕੂਗਾ। ਬਹੁਤ ਬੁਰਾ ਹਾਲ ਆ ਟਰੈਕ ਦਾ, ਟਰੈਕ ਦਾ ਬਾਹਲਾ ਹੀ ਬੁਰਾ ਹਾਲ ਆ। ਇਹਨੇ ਪਲਟਾਊ ਮਾਰਤੇ। ਹੁਣ ਪਹਿਲੀਆਂ ਬਾਰੀਆਂ ਵੀ ਆਪਣੀਆਂ ਆ ਗਈਆਂ, ਦੇਖਦੇ ਆ ਹੁਣ ਕੀ ਬਣਦਾ ਜੁੜਦਾ, ਕਿੱਦਾਂ ਹੁੰਦੀ ਆ। ਪਲਟਾਊ ਮਾਰਤੇ ਇਹਨਾਂ ਨੇ, ਟਰੈਕ ਬਹੁਤ ਜ਼ਿਆਦਾ ਫੁੱਲ ਆਇਆ। ਮਿੱਤਰੋ, ਦੇਖੋ ਟਰੈਕ ਦਾ ਹਾਲ, ਤੁਰਦਾ ਹੀ ਨਹੀਂ ਟਰੈਕਟਰ। ਮਿੱਟੀ ਵੀ ਘਟਾਤੀ ਆ, ਮਗਰ JCB ਨਾਲ ਧੱਕਾ ਲਾ ਰਹੇ ਆ। ਇਹ ਗਲਤੀ ਪਤਾ ਕੀ ਆ, ਥੱਲੇ ਪਲਟਾਊ ਮਾਰਤੇ ਆ। ਆਹ ਟਰੈਕਟਰ ਦੀ ਹਾਲਤ ਦੇਖੋ ਕੀ ਬਣੀ ਆ। ਇੱਥੇ ਹੁਣ ਪਹਿਲੇ ਨੰਬਰ ਪੈ ਗਏ ਆ ਆਪਣੇ, ਤਾਂ ਟਰੈਕ ਥੱਲਿਓਂ ਨਰਮ ਬਹੁਤ ਆ, ਪਲਟਾਊ ਮਾਰੇ ਆ। ਤੁਹਾਨੂੰ ਪਲਟਾਊ ਵੀ ਦਿਖਾਲਦਾ। ਇਹ ਆਹ ਦੇ ਪਲਟਾਊ ਮਾਰਤੇ ਆ। ਜਿਹੜੇ ਹੁਣ ਟਰੈਕਟਰਾਂ ਦੇ ਪਹਿਲੇ ਨੰਬਰ ਆ, ਉਹ ਟਰੈਕਟਰ ਘੁੱਟੇ ਹੀ ਹੋਣੇ ਇੱਥੇ ਟਰੈਕ ਦੇ ਵਿੱਚ। ਤਾਂ ਇਹ ਕਮੇਟੀ ਨੇ ਆਪਣੇ ਚਾਰੇ ਟਰੈਕਟਰ ਪਹਿਲੇ ਨੰਬਰਾਂ 'ਚ ਪਾ ਦਿੱਤੇ ਆ ਤੇ ਟਰੈਕ ਜਾਮ ਬਹੁਤ ਜ਼ਿਆਦਾ ਆ। ਤੇ ਮਿੱਤਰੋ, ਹੁਣ ਦੁਬਾਰਾ ਸੁਹਾਗਾ ਸੁਹਾਗਾ ਮਾਰਿਆ ਆ, ਟਰੈਕ ਸੈੱਟ ਕਰ ਰਹੇ ਆ ਤੇ ਹੁਣ ਪਰਚੀਆਂ ਦੁਬਾਰਾ ਪੈਣ ਲੱਗੀਆਂ ਸਾਰੇ ਟਰੈਕਟਰਾਂ ਦੀਆਂ। ਪਹਿਲਾਂ ਹਨਾ ਇਹਨੀ ਚਾਰੇ ਟਰੈਕਟਰ ਆਪਣੇ ਗਰੁੱਪ ਦੇ ਇਕੱਠੇ ਹੀ ਕੱਢਤੇ ਚਾਰੇ ਟਰੈਕਟਰ। ਤੇ ਆ ਹੁਣ ਕਮੇਟੀ ਹੁਣ ਦੁਬਾਰਾ ਪਰਚੀਆਂ ਲੱਗੀ ਆ ਪਾਉਣ।
ਟਾਈਆਂ ਦੁਬਾਰਾ ਪਵਾਈਆਂ।
ਟਾਈਆਂ ਹੁਣ ਦੁਬਾਰਾ ਪਈਆਂ ਆ। ਤੇ ਹੁਣ ਜਿਹੜੇ ਜਿਹੜੇ ਨੰਬਰ ਨਿਕਲੂਗੇ, ਉਹ ਟਰੈਕਟਰ ਚੱਲੂਗੇ ਹੁਣ ਸਹੀ ਅਸੂਲਾਂ ਤੇ। ਆਹ ਅਸੂਲ ਆ।
16ਵੇਂ ਦੇ, 10ਵੇਂ ਦੇ, 13ਵੇਂ ਦੇ।
ਲੱਗਾ ਪਹਿਲਾ ਟਰੈਕਟਰ ਚੱਲਣ।
ਲਓ ਸਾਹਮਣੇ ਚੱਲੋ ਪਹਿਲਾ ਟਰੈਕਟਰ।
ਮਿੱਤਰੋ, ਆ ਜਿਹੜਾ ਸਟੈਂਡਰਡ ਚੱਲ ਕੇ ਹਟਿਆ ਆ, 5 ਮਿੰਟ ਤੇ 3 ਸਕਿੰਟ ਦੇ ਵਿੱਚ ਆਇਆ।
PB 13।
5 ਮਿੰਟ ਤੇ 3 ਸਕਿੰਟ ਦੇ ਵਿੱਚ।
ਸਪੈਸ਼ਲ ਐਡੀਸ਼ਨ ਆ।
ਹੁਣ ਆ ਚੱਲਾ ਸਪੈਸ਼ਲ ਐਡੀਸ਼ਨ।
3 ਮਿੰਟ, 3 ਮਿੰਟ 20 ਸਕਿੰਟ ਤੇ 21 ਮਾਈਕਰੋ ਆ ਮਿੱਤਰੋ, ਆਹ ਵਾਲੇ ਹਾਲੈਂਡ ਦਾ ਟਾਈਮ 3:20:21।
ਧੰਨਵਾਦ ਹੈ ਔਰ ਜਿੰਨੇ ਵੀ ਆਏ ਹੈ। 2:20:37।
2 ਮਿੰਟ 20 ਸਕਿੰਟ ਤੇ 37 ਮਾਈਕਰੋ ਆ ਜੌਨ ਡੀਅਰ ਦਾ। ਮਿੱਤਰੋ, ਆ ਦੂਜਾ ਗੇੜਾ ਆ, ਟਰੈਕ ਦੇਖੋ ਕਿੰਨਾ ਕੈੜਾ ਆ। ਆ ਦੂਜੇ ਗੇੜੇ ਵਿੱਚ ਵੀ ਚਾਰ ਸਿਲੰਡਰ ਟਰੈਕਟਰ ਤੁਰਦਾ ਨਹੀਂਗਾ ਹੈਗਾ, ਰੁਕੀ ਜਾਂਦਾ ਆ ਦੂਏ ਗੇੜੇ 'ਚ ਵੀ। ਬਹੁਤ ਟਰੈਕ ਕੈੜਾ ਜ਼ਿਆਦਾ। ਆ ਦੇ ਇਹਨੂੰ 5-6 ਮਿੰਟ ਹੋ ਗਏ ਆ ਇਹਨੂੰ ਲੱਗੇ ਨੂੰ, 6 ਮਿੰਟ ਤੋਂ ਉੱਤੇ ਹੋ ਗਿਆ ਟਾਈਮ। ਕਮੇਟੀ ਵਾਲੇ ਕਹਿੰਦੇ ਬਾਹਰ ਕੱਢ ਲਾ ਟਰੈਕਟਰ ਹੁਣ। ਭਰਾ ਕਹਿੰਦਾ ਮੈਂ ਗੇੜੇ ਲਾਉਣੇ ਹੀ ਲਾਉਣੇ ਆ ਦੋ ਪੂਰੇ, ਜੋ ਮਰਜ਼ੀ ਹੋ ਜਾਵੇ। ਮੈਂ ਕਿਹਾ ਉਹ ਸ਼ੁਗਲ ਮੇਲਾ ਪੂਰਾ ਲੱਗਾ।
ਪੂਰਾ, ਉਹ ਨਜ਼ਾਰਾ ਪੂਰਾ ਲਿਆ ਉਸਤਾਦ ਉਹਨੇ।
ਉਹਨੇ ਬਾਹਰਲੇ ਬੰਦਿਆਂ ਨੇ ਪੁੱਛਿਆ, ਕਹਿੰਦਾ ਮੈਂ ਲਾ ਦੇਵਾਂ ਪੂਰਾ ਗੇੜਾ।
ਆਹੋ, ਪੂਰਾ ਗੇੜਾ ਲਾ ਦੇਵਾਂ।
ਬੰਦਾ ਕੱਚਾ ਜਿਹਾ ਹੋ ਜਾਂਦਾ, ਕਹਿੰਦਾ ਯਾਰ ਮੈਂ ਚੱਲਿਆ ਹੀ ਨਹੀਂ ਨਾ।
ਭਾਵੇਂ ਜਾ ਕੇ ਮਿਸਤਰੀ ਦੇ ਖਲਾਵੇ, ਦੋ ਗੇੜੇ ਲਾ ਗਿਆ।
ਦੋ ਗੇੜੇ ਲਾ ਗਿਆ ਬਈ।
ਕਮਾਲ ਕਿਆ ਬਾਤਾਂ ਨੇ। ਫਤਿਹ ਗਰੁੱਪ ਚੀਮਾ ਸਾਹਿਬ, ਇਹ ਸਾਡਾ ਵੀ ਬੇਟਾ ਭਰਾ ਤਿਆਰ ਬਰ ਤਿਆਰ ਰਵੇ।
ਹਾਂ ਮਿੱਤਰੋ, ਮਝੈਲ ਆਪਣਾ ਲੱਗਾ ਚੱਲਣ। ਆ ਗਈ ਹੁਣ ਇਹਦੀ ਵਾਰੀ ਮਝੈਲ ਦੀ।
ਸਾਊਂਡ ਵਾਲੇ ਬਾਈ ਨੂੰ ਬੇਨਤੀ ਆ, ਆਵਾਜ਼ ਖੋਲ।
ਮਿੱਤਰੋ, ਆਹ ਮੋੜ ਆ ਜਿਹੜਾ ਹਨਾ, ਆਹ ਮੋੜ ਤੇ ਆ ਕੇ ਟਰੈਕਟਰ ਇੱਥੇ ਆ ਕੇ ਰੁਕ ਜਾਂਦੇ ਆ। ਉਹ ਦੇਖ, ਰੁਕ ਗਿਆ ਇਹ ਵੀ ਹੈ ਨਾ। ਉਹ ਦੇਖ। ਆਹ ਹੁਣ ਜਿਹੜਾ ਟਰੈਕਟਰ ਇੱਦਾਂ ਸਲਿੱਪ ਕੱਢਦਾ ਆ, ਜਿਹੜਾ ਇਹ ਤੋਂ ਬਾਅਦ ਟਰੈਕਟਰ ਚੱਲਦਾ ਆ, ਉਹਦੀ ਇਹੀ ਤਹੀ ਵੜ ਜਾਂਦੀ ਆ। ਉਹ ਟਰੈਕਟਰ ਮੋੜ ਤੇ ਆ ਕੇ ਬਹਿ ਜਾਂਦਾ ਆ। ਆਹ ਦੇ ਹੁਣ ਟੋਏ ਮਾਰਨ ਲੱਗ ਪਿਆ। ਬਸ ਇਹਨਾਂ ਇਹੀ ਤਹੀ ਵੜ ਜਾਂਦੀ ਆ। ਉਹ ਦੇ ਹੁਣ ਇਹ ਆ ਦੇ। ਟਰੈਕ ਬਾਹਲਾ ਹੀ ਕੈੜਾ ਮਿੱਤਰੋ, ਬਾਹਲਾ ਹੀ ਕੈੜਾ ਆ। ਕਢਾ ਦੇ ਬਾਹਰ ਯਾਰ, ਟਰੈਕ ਖਰਾਬ ਹੋਈ ਜਾਂਦਾ। ਆਪਣਾ ਲੱਗਾ ਚੱਲਣ 855। ਲੈ ਵੇ ਮਿੱਤਰੋ।
ਕਿਰਪਾ ਕਰਕੇ ਬੇਨਤੀ ਹੈ ਵੀਰੇ, ਜਿੱਥੇ ਟਰੈਕਟਰ ਖੜ ਗਏ ਉੱਥੇ ਖੜਾ ਕੇ ਬਾਹਰ ਕੱਢ ਲਓ ਟਰੈਕਟਰ ਨੂੰ ਬਾਈ ਯਾਰ। ਹੱਥ ਬੰਨ੍ਹ ਕੇ ਬੇਨਤੀ ਹੈ ਬਾਈ, ਹੱਥ ਬੰਨ੍ਹ ਕੇ ਬੇਨਤੀ ਹੈ ਬਾਈ, ਟਰੈਕਟਰ ਉੱਥੇ ਹੀ ਬਾਹਰ ਕੱਢ ਲਓ ਭਰਾ ਬਣ ਕੇ ਯਾਰ।
ਉਹਨੂੰ ਸੁਨੇਹਾ ਦੇ ਯਾਰ, ਮੁੰਡਾ ਕਿੱਥੇ ਜਾਂਦਾ, ਤੇਰਾ ਨੰਬਰ ਆ। ਹਾਂ।
ਓ ਸ਼ਿਟ ਮੈਨ, ਓਹੋ, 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 ਓ ਸ਼ਿਟ।
ਗਰੁੱਪ ਗੁਰਵਿੰਦਰ ਕਿਹੜਾ ਬਾਈ? ਭੱਜ ਕੇ ਜਾ, ਮਿੰਟ ਮਾਰ। ਭੱਜ ਕੇ, ਭੱਜ ਕੇ, ਭੱਜ ਕੇ।
ਟਰੈਕਟਰ ਚੱਲਿਆ ਬਹੁਤ ਸੋਹਣਾ ਏ। ਟਰੈਕਟਰ ਚੱਲਿਆ ਬਹੁਤ ਸੋਹਣਾ ਸੀ ਮਿੱਤਰੋ। ਇਹ ਹੋ ਗਿਆ।
ਇੰਨਾ ਵਧੀਆ ਟਰੈਕਟਰ ਤੁਰਿਆ ਨਾ ਯਾਰ, ਨਜ਼ਾਰਾ ਹੀ ਆ ਗਿਆ ਸੀ ਟਰੈਕਟਰ ਦਾ।
ਬੱਲੇ, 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 ਬੱਲੇ। ਸਵਾਦ ਵੱਖਰਾ, ਸਵਾਦ ਵੱਖਰਾ, ਸਵਾਦ ਵੱਖਰਾ।
ਝੋਟੇ ਕਰ ਲਏ ਲੋਡ, ਚੱਲ ਹਟੇ ਆ। ਤੇ ਉਹ ਆਪਣਾ ਸਵਰਾਜ ਚੱਲਿਆ ਬਹੁਤ ਸੋਹਣਾ ਸੀਗਾ ਤੇ ਪਰ ਪਤਾ ਨਹੀਂ ਕੀ ਹੋਇਆ, ਐਂਡ ਤੇ ਆ ਕੇ ਸੀਜ਼ ਮਾਰ ਗਿਆ ਇੱਕ ਪਿਸਟਨ ਉਹਦਾ। ਚੱਲਿਆ ਬਹੁਤ ਸੋਹਣਾ ਸੀ ਟਰੈਕਟਰ ਆਪਣਾ ਵੀ, ਹਾਲੈਂਡ ਬਹੁਤ ਵਧੀਆ ਚੱਲਿਆ ਸੀ। ਟਰੈਕ ਮਿੱਤਰੋ ਬਾਹਲਾ ਹੀ ਜ਼ਿਆਦਾ ਅੱਜ ਦਾ ਟਰੈਕ ਨਿਕੰਮਾ ਸੀਗਾ। ਇਹਨੀ ਹੈ ਨਾ ਪਲਟਾਊ ਮਾਰਤੇ ਦੋ ਤਿੰਨ ਵਾਰੀ, ਤਸੱਲੀ ਕਰਾਉਂਦੇ ਸੀ। ਹੁਣ ਹੱਲੇ ਦੂਜਾ ਮੇਲਾ ਆ, ਹੌਲੀ ਹੌਲੀ ਜਿਹੜੀ ਅਗਾਂਹ ਕਮੀਆਂ ਪੇਸ਼ੀਆਂ ਆ ਫਿਰ ਉਹਨਾਂ ਨੂੰ ਕੱਢਾਂਗੇ ਆਪਾਂ। ਉਹ ਕਮੀਆਂ ਪੇਸ਼ੀਆਂ ਆਪਾਂ ਕਰ ਦੇਣੀਆਂ ਦੂਰ, ਫੇਰ ਥੋੜ੍ਹਾ ਥੋੜ੍ਹਾ ਹੋਰ ਸੁਧਾਰ ਕਰਾਂਗੇ, ਫੇਰ ਫਰਕ ਪੈ ਜਾਣਾ। ਇਹ ਵੀ ਘੋੜਾ ਆਪਣਾ ਬਹੁਤ ਵਧੀਆ ਚੱਲਿਆ, ਵਧੀਆ ਚੱਲਿਆ। ਚਾਹ ਪੀ ਲਈਏ। ਘੋੜੇ ਵੀ ਕਰ ਲਏ ਵਾਪਸ ਤੇ ਟਾਈਮ ਨਾਲ ਹੀ ਆਪਾਂ ਤੁਰ ਪਏ ਸੀ। ਤੇ ਮਿਠਾਸ ਹਵੇਲੀ, ਚਾਹ ਵੀ ਏਦਾਂ ਦੀ ਹੋਵੇ, ਮਿਠਾਸ ਵਰਗੀ ਵਧੀਆ ਜੀ ਬਣੀ ਆ ਨਾ, ਫੇਰ ਹੀ ਆ।
ਫੇਰ ਹੀ ਆ ਭਾਜੀ।
ਫੇਰ ਹੀ ਆ, ਹੋਰ ਨਾ ਚਾਹ ਨਾ ਦੇਸੀ ਇਹ ਬੜਾ ਦਾ ਨਾ ਬਾਹਲੀ। ਓ ਬੱਲੇ। ਕਿੱਦਾਂ ਵੇ ਜੱਸਿਆ?
ਠੀਕ ਹੈ ਜੀ, ਵਧੀਆ।
ਠੀਕ ਆ। ਓ ਸੌਰੀ, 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 ਸੌਰੀ। ਲਓ ਵੀ ਮਿੱਤਰੋ, ਘੋੜੇ ਖੜੇ ਆ। ਆਇਆ ਕਰਕੇ ਬੰਦ, ਆ ਜਾਓ, ਚਾਹ ਪੀ ਲਓ। ਅਸੀਂ ਕਹਿਣ ਲੱਗੇ ਕਿ ਪਿੱਛੇ ਚਾਹ ਵਾਲਾ ਛੱਡ ਕੇ ਗੁੜ ਵਾਲੀ ਚਾਹ, ਮੁੜ ਕੇ ਦੇਖਿਆ ਚੱਲ ਮੂਹਰੇ ਹੈਗਾ ਆ, ਪਿੱਛੇ ਗੁੜ ਵਾਲੀ ਚਾਹ ਸੀ। ਹਾਂ, ਉੱਥੇ। ਕਿੱਥੋਂ ਲੀਕ ਕਰਦਾ? ਇਹਨੂੰ ਮਾੜਾ ਕੱਸ ਦੇਣਾ ਸੀਗਾ। ਮਿੱਤਰੋ, 12, 12:30 ਹੋ ਗਏ, ਪਹੁੰਚ ਗਏ ਆਪਾਂ। ਤਾਂ ਟਰੈਕਟਰਾਂ ਨੂੰ ਹੁਣ ਕੱਢ ਲਈਏ ਬਾਹਰ ਟਰਾਲੀ ਦੇ ਵਿੱਚੋਂ। ਤਾਂ ਇੱਥੋਂ ਲਾਹ ਦੇ ਗੱਡੀ ਥੱਲੇ।
ਆਹੋ, ਲਾਉਣਾ ਉਸਤਾਦ।
ਲਓ ਜੀ, ਲਓ ਜੀ। ਓਏ ਮਿੱਤਰੋ, ਟਰੈਕਟਰ ਕਰ ਲਏ ਆਪਾਂ ਬਾਹਰ ਟਰਾਲੀ ਚੋਂ।